ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਟੈਲੀਫੋਨ ਲਾਈਨਸ ਖੋਲ੍ਹੀਆਂ ਗਈਆਂ ਨੇ ਅਤੇ ਤੁਸੀਂ ਆਪਣੀ ਓਪੀਨੀਅਨ ਦੇ ਸਕਦੇ ਹੋ, ਇਹ ਬਜਟ ਤੁਹਾਨੂੰ ਕਿਹੋ ਜਿਹਾ ਲੱਗਾ। ਦੂਸਰੀ ਗੱਲ ਇਹ ਆ ਕਿ ਡੋਨਲਡ ਟਰੰਪ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕਰਦਾ। ਹੋ ਸਕਦਾ ਹੈ ਉਹਨਾਂ ਦੇ ਕਾਮਰਸ ਦੇ ਸੈਕਟਰੀ ਕਹਿੰਦੇ ਕਿ ਵਿਚਕਾਰਲਾ ਰਸਤਾ ਕਿਤੇ ਕੋਈ ਮਿਡਲ 'ਚ ਆਪਾਂ ਮਿਲ ਪਈਏ। ਇਸ ਦਾ ਕੀ ਅਰਥ ਹੈ? ਤੁਹਾਡੇ ਯਾਦ ਹੈ ਕਿ ਜ਼ੈਲੈਂਸਕੀ ਦੀ ਕਿੰਨੀ ਲਾਪਾ ਕੀਤੀ ਪ੍ਰੈਜ਼ੀਡੈਂਟ ਨੇ ਤੇ ਵਾਈਸ ਪ੍ਰੈਜ਼ੀਡੈਂਟ ਨੇ, ਉਹ ਬੜਾ ਬੇਆਬਰੂ ਹੋ ਕੇ ਇੱਥੋਂ ਨਿਕਲਿਆ ਸੀ। ਹੁਣ ਉਸਨੇ ਚਿੱਠੀ ਲਿਖ ਦਿੱਤੀ ਹੈ ਪ੍ਰੈਜ਼ੀਡੈਂਟ ਨੂੰ ਕਿ ਆਪ ਜੀ ਦੀ ਲੀਡਰਸ਼ਿਪ ਦੇ ਅਧੀਨ ਹੀ ਮੈਂ ਤਾਂ ਸ਼ਾਂਤੀ ਚਾਹੁੰਦਾ, ਮੈਨੂੰ ਹੁਕਮ ਕਰੋ ਤਾਂ ਮੈਂ ਵਾਪਸ ਆ ਸਕਦਾ, ਜਿੱਥੇ ਜਿੱਥੇ ਉਂਗਲੀ ਲਾਓਗੇ ਮੈਂ ਦਸਤਖਤ ਕਰ ਦਿਆਂਗਾ। ਸੋ ਉਹ ਕਹਿੰਦੇ ਕਿ ਮੈਨੂੰ ਬੜਾ ਪਛਤਾਵਾ ਹੈ ਉਸ ਗੱਲਬਾਤ ਦਾ। ਜ਼ੈਲੈਂਸਕੀ ਦੀ ਇਹ ਚਿੱਠੀ ਜਿਹੜੀ ਹੈ ਉਹ ਪ੍ਰੈਜ਼ੀਡੈਂਟ ਨੇ ਵੀ ਪੜ੍ਹ ਕੇ ਸੁਣਾਈ ਹੈ, ਉਹਨਾਂ ਨੇ ਧੰਨਵਾਦ ਵੀ ਕੀਤਾ ਕਿ ਉਹਨੇ ਮੇਰੇ ਨਾਲ ਫੇਰ ਕੰਟੈਕਟ ਕੀਤਾ। ਔਰ ਇਧਰ ਬਾਕੀ ਖਬਰਾਂ ਦੇ ਵਿੱਚ ਤੇ ਹੋਰ ਨਿਊਜ਼ ਮੀਡੀਆ ਨੇ ਵੀ ਉਸ ਖਤ ਦਾ ਕਾਫੀ ਜ਼ਿਕਰ ਕੀਤਾ ਹੈ। 604-591-9311। ਉਹ ਕਹਿੰਦੇ ਕਿ ਅਰਥ ਮਿਨਰਲਸ ਦੀ ਜਿਹੜੀ ਡੀਲ ਲਿਖੀ ਬੈਠੇ ਸਨ, ਇਹ ਪਿਛਲੀ ਵਾਰੀ ਤੂੰ ਤੂੰ ਮੈਂ ਮੈਂ ਹੋ ਗਈ, ਉਹ ਸਾਈਨ ਨਹੀਂ ਕੀਤੀ, ਉਹਨਾਂ ਦਾ ਯੂਕਰੇਨੀਅਨ ਬਲੱਡ ਉਬਲ ਗਿਆ ਸੀ ਤੇ ਇੱਧਰ ਇਹ ਦੋਨੇ ਉਸ ਨੂੰ ਬੁਲੀ ਕਰ ਰਹੇ ਸਨ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਠਹਿਰਨਾ ਵੀ ਚਾਹਿਆ, ਜਿਸ ਕਮਰੇ 'ਚ ਠਹਿਰੇ ਹੋਏ ਸੀ ਉੱਥੇ ਏਲਚੀ ਚਲਾ ਗਿਆ ਕਿ ਨਹੀਂ, ਤੁਸੀਂ ਚਲੇ ਜਾਓ, ਇਹ ਖਾਲੀ ਕਰ ਜਾਓ ਕਮਰਾ। ਸੋ ਹੁਣ ਦੇਖਦੇ ਹਾਂ ਕੀ ਬਣਦਾ ਹੈ। ਤੁਹਾਡੀ ਕੀ ਓਪੀਨੀਅਨਸ ਹੈ ਇਸ ਬਜਟ ਬਾਰੇ? $1000 ਤੇ ਨਹੀਂ ਮਿਲਿਆ ਤੁਹਾਡਾ ਗਰੋਸਰੀ ਵਾਲਾ, ਲੇਕਿਨ ICBC ਦਾ $100 ਦੇ ਚੈੱਕ ਜ਼ਰੂਰ ਕਰ। ਸਭ ਤੋਂ ਪਹਿਲੇ ਕਾਲਰ ਨੇ ਗੁਰਪ੍ਰੀਤ ਜੀ, ਲਾਈਨ 1।
ਹੈਲੋ ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਗੁੱਡ ਮਾਰਨਿੰਗ ਜੀ।
Good morning.
ਦੇਖੋ ਜੀ, ਬਜਟ ਬਹੁਤ ਵਧੀਆ ਵਾ, ਹਨਾ ਜੀ। ਮੈਂ ਮੰਨਦਾ $1000 ਰਿਬੇਟ ਨਹੀਂ ਮਿਲੀ, ਲੋਕ ਅਪਸੈਟ ਹੋਣਗੇ, ਹਨਾ, ਪਰ ਤੁਹਾਨੂੰ ਐਂ ਵੀ ਦੇਖਣਾ ਚਾਹੀਦਾ, ਉਹਨਾਂ ਨੇ 12-13 ਪਾਰਲੀਮੈਂਟਰੀ ਸੈਕਟਰੀ ਰੱਖ ਲਿਆ, 8% ਰੇਜ਼ ਵੀ ਕਰ ਲਈ ਹੈ ਨਾ ਆਪਣੀ ਤਨਖਾਹ। ਥੋੜਾ ਮੋਟਾ ਹੱਥ ਘੁੱਟ ਲੈਣਾ ਚਾਹੀਦਾ ਬੰਦਿਆਂ ਨੂੰ ਵੀ, ਪਰ ਉਹਨਾਂ ਦਾ ਵੀ ਪਰਿਵਾਰ ਨੇ ਹੁਣ ਪਾਰਲੀਮੈਂਟ ਸੈਕਟਰੀ ਜਾਂ ਜਿਹੜੇ ਬਾਕੀ MLA ਹੈਗੇ ਆ, ਉਹਨਾਂ ਦੀ ਤਨਖਾਹ ਵੱਧ ਗਈ ਹੈ ਨਾ 8%।
ਹੂੰ ਹੂੰ
ਬਜਟ ਵਧੀਆ ਜੀ। ਸਾਡੇ ਜਿਵੇਂ ਲੈਂਗਲੀ 'ਚ ਰਹਿੰਦੇ ਆ, ਸਾਡੇ ਜੋਤੀ ਤੂਰ ਹੈ MLA, ਚੱਲ ਇਹਨਾਂ ਦੇ ਹੱਥ 'ਚ ਹੁਣ ਕੁਛ ਨਹੀਂ ਹੈਗਾ ਕਿਉਂਕਿ ਦਾ ਆਪੋਜੀਸ਼ਨ 'ਚ ਆ।
ਹੂੰ
ਸਾਡੇ ਲੈਂਗਲੀ ਹਸਪੀਟਲ 'ਚ ਬਹੁਤ ਵਧੀਆ ਜੀ, ਐ ਲਹਿਰਾਂ ਬਹਿਰਾਂ ਨੇ। ਕਹਿੰਦੇ ਅੱਜ ਕੱਲ੍ਹ ਤਾਂ ਪੱਟੀਆਂ ਦੀ ਵੀ ਕਮੀ ਹੋ ਗਈ ਹੈ। ਕੱਲ ਪਰਸੋਂ ਗੱਲ ਚੱਲਦੀ ਸੀ, ਨਿਊਜ਼ ਪੇਪਰ 'ਚ ਆਈ ਸੀ ਵੀ ਕਿਸੇ ਦੇ ਬਾਈਟ ਹੋ ਗਈ, ਡੌਗ ਬਾਈਟ, ਉਹ ਕਿਰਾਇਆ ਬਲੀਡਿੰਗ ਬਹੁਤ ਹੋ ਰਹੀ ਸੀ।
ਹੂੰ
ਜਦੋਂ ਨਰਸ ਹੋ ਕੇ ਗਿਆ, ਉਹ ਬੈਂਡੇਜ ਮੁੱਕੀ ਹੋਈ ਸੀ, ਉਹ ਇੱਧਰ ਉੱਧਰ ਲੱਭਦੇ ਫਿਰਦੇ ਸੀਗੇ।
ਹੂੰ
ਹਾਂਜੀ, 30-32 ਘੰਟੇ ਦੀ ਵੇਟ ਆ ਜੀ, ਉਦੋਂ ਵੱਧ ਵੇਟ ਨਹੀਂ, ਉਦੋਂ ਤੱਕ ਬੰਦਾ ਪੂਰਾ ਹੋ ਜਾਂਦਾ। ਮੈਨੂੰ ਬਜਟ ਤੇ ਬਹੁਤ ਉਮੀਦਾਂ ਨੇ। ਬਾਕੀ ਪੋਰਟੇਬਲ ਸਾਡੇ ਵੀ ਲੈਂਗਲੀ 'ਚ ਬਹੁਤ ਵਧੀਆ ਲੱਗ ਰਿਹਾ ਜੀ, ਜਿਹੜਾ ਖਤਮ ਹੀ ਹੋ ਗਿਆ ਹੁਣ।
ਵਿਅੰਗ ਕਰ ਰਹੇ ਨੇ ਸਾਡੇ ਕਾਲਰ, ਇਹ ਬਹੁਤ ਤਿੱਖਾ ਵਿਅੰਗ ਹੈ ਇਸ ਬਜਟ ਦੇ ਉੱਤੇ। ਇੱਕ ਅਨੋਨਿਮਸ ਕਾਲਰ ਨੇ, ਲਾਈਨ 2।
Thind Sahib ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਬਜਟ ਦਾ ਤਾਂ ਮੈਨੂੰ ਪਤਾ ਨਹੀਂ ਜੀ, ਵਧੀਆ ਘਟੀਆ ਨਾ, ਚਲੋ ਬਾਕੀ ਦੱਸ ਦੇਣਗੇ। ਜਿਹੜਾ ਹੁਣ ICBC rebate ਬਾਰੇ ਕਹਿ ਰਹੇ ਨੇ, ਅਸੀਂ ਪਰਸੋਂ ਕਾਰ ਦੀ ਇੰਸ਼ੋਰੈਂਸ ਕਰਾਈ ਆ ਜੀ, ਕੋਈ ਐਕਸੀਡੈਂਟ ਨਹੀਂ, ਕੋਈ ਕਲੇਮ ਨਹੀਂ, ਮਹੀਨੇ ਦੇ $30 ਵੱਧ ਗਏ ਨੇ, ਸਾਲ ਦਾ $360 ਵੱਧ ਗਿਆ ਤੇ $100 $100 ਟਾਈਮ ਦੀ ਚੈੱਕ ਮੇਰੇ ਲਈ ਕੀ ਕਰੂਗੀ? ਜਦ ਕਿ ਸਾਡਾ ਇੰਸ਼ੋਰੈਂਸ ਜਿਹੜਾ ਕਰੰਟ ਇੰਸ਼ੋਰੈਂਸ ਉਹਦੇ ਨਾਲ ਘਟਣਾ ਚਾਹੀਦਾ ਡਿਸਕਾਊਂਟ ਜੇ ਅਪਲਾਈ ਹੁੰਦਾ। ਪਹਿਲਾਂ ਵਧਾ ਕੇ ਫਿਰ ਉੱਤੇ ਡਿਸਕਾਊਂਟ ਦੇ ਨੇ, ਜਦ ਕਿ ਉਹ ਲਾਸਟ ਈਅਰ ਨਾਲੋਂ ਫਿਰ ਵੀ ਵੱਧ ਹੁੰਦੀ ਹੈ।
ਤੁਹਾਡਾ ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ ਹੋਇਆ ਹੋਇਆ?
ਨਹੀਂ ਜੀ, ਕੁਝ ਵੀ ਨਹੀਂ ਹੋਇਆ।
ਹੂੰ ਹੂੰ
ਇੱਕ ਟਿਕਟ ਨਹੀਂ, ਇੱਕ ਕਲੇਮ, ਇੱਕ ਵੀ ਕਲੇਮ ਹੈ ਨਹੀਂ ਉਸ ਕਾਰ ਦੇ ਉੱਤੇ, ਤਾਂ ਵੀ ਵੱਧ ਗਈ ਹੈ ਜੀ।
ਵੈਲ, ਪਰਮਜੀਤ ਸਿੰਘ, ਤੁਸੀਂ ਕੀ ਕਹੋਗੇ ਇਸ ਬਜਟ ਬਾਰੇ ਤੇ ਜਿਹੜੀ ਬਾਕੀ ਗੱਲਬਾਤ ਚੱਲ ਰਹੀ ਟੈਰਿਫਸ ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਬਿਲਕੁਲ ਦੂਜੀਆਂ ਅੱਗੇ ਵਾਲੀਆਂ ਸਰਕਾਰਾਂ ਵਾਂਗੂ ਹੀ ਹੈ। ਜਿਵੇਂ ਇਹਨਾਂ ਨੇ ਪਹਿਲੀ ਗੱਲ ਤਾਂ ਚਲੋ ਉਹ ਤਾਂ ਹੁਣ ਪਹਿਲਾਂ ਚਲਿਆ ਗਿਆ ਵੀ ਜਿਹੜੀ ਉਹ ਟਨਲ ਦੀ ਥਾਂ ਤੇ ਬ੍ਰਿਜ ਬਣਨਾ ਸੀਗਾ ਹਨਾ, ਉਹ ਤੇ ਜਾਂ ਜਿਹੜੀ 110 ਨਾਲ ਤਾਂ ਕੁਛ ਨਹੀਂ ਬਣਨਾ ਗਾ, ਉਹ ਤੋਂ ਜਿਵੇਂ ਉੱਠ ਤੋਂ ਕੀ ਕਹਿੰਦੇ ਭਾਰ ਛਾਨਣੀ ਲਾ ਦੇਣੀ ਹੈ ਨਾ।
ਹੂੰ ਹੂੰ
ਤੇ ਟੈਰਿਫ ਬਾਰੇ ਜਿਹੜੀ ਆਪਣਾ ਉਹਨਾਂ ਨੇ ਗੱਲ ਕੀਤੀ ਹੈ ਵੀ ਅੱਧ ਵਿਚਾਲੇ ਦਾ ਜਿਹੜਾ ਰਸਤਾ, ਉਹ ਗੱਲ ਕਰਨ 'ਚ ਤਾਂ ਕੋਈ ਹਰਜ ਨਹੀਂਗਾ ਜੇ ਆਪਾਂ ਗੱਲ ਕਰ ਲਈਏ, ਕੀ ਪਤਾ ਕੋਈ ਨਾ ਕੋਈ ਘੱਟ ਘੱਟ ਵੱਧ।
ਹੂੰ ਹੂੰ
ਤੇ ਬਾਕੀ ਉਹੀ ਹੈ ਵੀ ਇੱਧਰੋਂ ਜੇ ਹੁਣ ਟੈਰਿਫ ਲਾਉਣਗੇ ਸਬਜ਼ੀਆਂ ਭਾਜੀਆਂ ਤੇ ਆਪਾਂ ਨੂੰ ਮਹਿੰਗੀਆਂ, ਸਾਨੂੰ ਹੀ ਇੱਕ ਜਣੀ ਉਹ ਗਾਹਕਾਂ ਨੂੰ ਮਹਿੰਗੀਆਂ ਮਿਲਣੀਆਂ। ਚਲੋ ਉਹਨੇ ਤਾਂ ਲਾ ਤੇ ਟੈਰਿਫ, ਪਰ ਜੇ ਹੁਣ ਆਪਣੇ ਤਾਂ ਸਬਜ਼ੀ ਭਾਜੀ ਨਹੀਂ ਹੁੰਦੀ ਵੀ ਨਹੀਂ, ਜਾਂ ਇੱਥੇ ਕੁਛ ਕਰਨ ਇਹ ਜਾ ਕੇ ਤੋਂ ਵੀ ਜਿਹੜਾ ਇਹ ਆਪਾਂ ਨੂੰ ਸਬਕ ਹੀ ਸਮਝਣ ਕਿ ਜਿਹੜੇ ਟੈਰਿਫ ਲੱਗਣੇ ਵੀ ਆਪਾਂ ਆਤਮ ਨਿਰਭਰ, ਜਿਵੇਂ ਮੋਦੀ ਸਾਹਿਬ ਵਾਂਗੂ ਐਨ ਉਹ ਆਤਮ ਨਿਰਭਰ ਹੋਈ ਆਪਾਂ ਅਮਰੀਕਾ ਦੀ ਚੀਜ਼ਾਂ ਮੰਗਾਈਏ, ਫਿਰ ਵੀ ਲੋੜ ਤਾਂ ਪੈਂਦੀ ਆਪਾਂ ਨੂੰ, ਤੇ ਆਤਮ ਨਿਰਭਰ ਹੋਣ ਦੀ ਕੋਸ਼ਿਸ਼ ਕਰੀਏ, ਆਪਾਂ ਆਪਦੇ ਘਰੇ ਸਬਜ਼ੀਆਂ ਕੋਈ ਉਗਾਈਏ ਜਾਂ ਕਿਵੇਂ ਕਰੀਏ। ਧੰਨਵਾਦ।
Thank you. 2 ਅਪ੍ਰੈਲ ਤੋਂ ਫਿਰ ਜਿਹੜੇ ਲੱਗਣੇ ਆ ਰੈਸੀਪ੍ਰੋਕਲ ਆਪਣੇ ਲਾਉਣੀਆਂ ਨੇ, ਉਹਦੇ ਚ ਇੰਡੀਆ ਤੇ ਵੀ ਲਾਉਣੀ ਉਹਨਾਂ ਨੇ, ਉਹ ਕਹਿੰਦੇ ਉਹ ਕੋਈ ਯਾਰੀ ਦੋਸਤੀ ਨਹੀਂ ਹੈ। ਪਾਲੀ, ਲਾਈਨ 4।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਨਾ ਕੱਲ ਟਰੰਪ ਸਾਹਿਬ ਨੇ ਕਾਂਗਰਸ ਨੂੰ ਸੰਬੋਧਨ ਕਰਿਆ ਸੀਗਾ।
ਹਾਂ, ਮੈਂ ਸੁਣਿਆ ਉਹ ਬਹੁਤ ਲੰਬਾ ਭਾਸ਼ਣ ਸੀ।
ਹਾਂਜੀ ਸਰ, ਉਹ 1.5 ਘੰਟੇ 2 ਘੰਟੇ ਦਾ ਭਾਸ਼ਣ ਸੀਗਾ ਤੇ ਉਹਨਾਂ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਅਸੀਂ ਕਹਿੰਦਾ ਵੀ ਪਾਵਰ ਪਲਾਂਟ ਆਪਣੇ ਜਿਹੜੇ ਇਨਐਕਟਿਵ ਸੀਗੇ ਉਹਨਾਂ ਨੂੰ ਐਕਟਿਵ ਕਰ ਰਹੇ ਹਾਂ, ਓਪਨ ਕਰ ਦੇਣੇ ਆ, ਉਹਨਾਂ ਨੂੰ ਦੁਬਾਰਾ ਚਲਾ ਦੇਣਾ।
ਹੂੰ
ਮਤਲਬ ਜਿਹੜੀ ਡਗ ਫੋਰਡ ਹੁਣੀ ਧਮਕੀ ਦੇ ਰਹੇ ਨੇ ਜੀ ਬਿਜਲੀ ਕੱਟ ਦਾਂਗੇ, they don't care. ਉਹਨਾਂ ਨੇ ਉਹਦਾ ਅਲਟਰਨੇਟਿਵ ਲੱਭ ਲਿਆ, ਉਹਨਾਂ ਕੋਲ ਕਪੈਸਿਟੀ ਹੈਗੀ ਆ, ਉਹਨਾਂ ਨੇ ਆਪਣੀ ਕਪੈਸਿਟੀ ਬੂਸਟ ਅਪ ਕਰ ਲੈਣੀ ਆ।
ਹੂੰ
ਸੋ ਅਪ੍ਰੈਲ 2 ਤੱਕ ਤਾਂ ਉਹਨਾਂ ਨੇ ਪੂਰੀ ਵਰਲਡ ਨਾਲ ਉਹਨਾਂ ਨੇ ਡੀਲ ਕਰਨਾ, ਉਹਨਾਂ ਨੂੰ ਸਾਰਾ ਕੁਝ ਉਹ ਆਪਣਾ ਬੈਕਅਪ ਰੈਡੀ ਕਰ ਰਹੇ ਨੇ। ਉਹ ਐਕਸਪੈਰੀਮੈਂਟ ਹੀ ਕਰ ਰਹੇ ਸੀ ਵੀ ਆਪਾਂ ਕੈਨੇਡਾ ਨੂੰ ਧਮਕੀ ਦੇ ਕੇ ਦੇਖਦੇ ਹਾਂ ਵੀ ਇਹ ਕੀ ਕਰਦੇ ਮੂਹਰੇ ਦੀ। ਇਹਨਾਂ ਨੇ ਸਾਰੇ ਭਾਂਡੇ ਪਹਿਲਾਂ ਹੀ ਭੰਨ ਤੇ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਆਪਣੀ ਤਿਆਰੀ ਖਿੱਚਣੀ ਸ਼ੁਰੂ ਕਰ ਦਿੱਤੀ ਆ। ਸੋ 2 ਅਪ੍ਰੈਲ ਨੂੰ ਤਾਂ ਉਹਨੇ ਪੂਰੇ ਵਰਲਡ ਨਾਲ ਡੀਲ ਕਰਨਾ, ਕੈਨੇਡਾ ਕੋਈ ਵੱਡੀ ਗੱਲ ਨਹੀਂ। ਜਿਹੜਾ ਕੈਨੇਡਾ ਤੇਲ ਦਿੰਦਾ ਆ ਉਹ ਵੈਨੀਜ਼ੁਏਲਾ ਤੋਂ ਬਾਏ ਕਰ ਲੂਗੇ, ਪੋਟਾਸ਼ੀਅਮ ਨਿਕਲ ਦਾ ਵੀ ਕੋਈ ਨਾ ਕੋਈ ਹੱਲ ਕਰ ਲੂਗੇ। ਪੁਤਿਨ ਆਪ ਕਹਿ ਰਿਹਾ ਵੀ ਮੇਰੇ ਤੋਂ ਅਲੂਮੀਨੀਅਮ ਲੈ ਲਿਓ।
ਠੀਕ ਹੈ? ਉਹਨਾਂ ਨੇ ਬੇਸਿਕਲੀ ਟਰੰਪ ਨੇ ਕੀ ਕਰਨਾ, ਰਾਅ ਮਟੀਰੀਅਲ ਉਹਨੇ ਚੀਪੈਸਟ ਕਾਸਟ ਤੇ ਲੈ ਕੇ ਆਣੇ ਤਾਂ ਕਿ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਦੀ ਕਾਸਟ ਆ ਘੱਟ ਜੇ, ਅਫੋਰਡੇਬਿਲਿਟੀ ਉਹਨਾਂ ਦੀ ਦੁਬਾਰਾ ਉਸ ਲੈਵਲ ਤੇ ਆ ਜਾਏ। ਤੇ ਜਿਹੜੀ ਆਪਣੀ ਗਵਰਨਮੈਂਟ ਆ, ਇਹਨਾਂ ਤੇ ਮੈਨੂੰ ਕੋਈ ਉਮੀਦ ਨਹੀਂ। I don't know ਵੀ ਆਪਣੇ ਬਹੁਤ ਸਾਰੇ ਜਿਹੜੇ ਬੰਦੇ ਚਾਹੇ ਰੇਡੀਓ ਸ਼ੋਅ ਤੇ ਵੀ ਹੁੰਦੇ ਆ ਆਪਣੇ, ਚਾਹੇ ਸਰੋਤੇ ਨੇ ਆਪਣੇ ਸਾਰੇ ਭਾਈਬੰਦ ਨੇ, ਸਾਰਿਆਂ ਦਾ ਜਿਹੜਾ ਝੁਕਾਅ ਆ ਲਿਬਰਲ ਤੇ ਐਨਡੀਪੀ ਵੱਲ ਹੀ ਹੁੰਦਾ, ਕਿਉਂਕਿ ਇਹ ਫਰੀਬੀਆਂ ਜ਼ਿਆਦਾ ਦਿੰਦੇ ਆ। ਆਪਾਂ ਇਹ ਭੁੱਲ ਜਾਂਦੇ ਆ ਵੀ ਪੰਜਾਬ ਨੂੰ ਜੇ ਬਰਬਾਦ ਕਰਿਆ ਸਾਰਾ ਇਹਨਾਂ ਨੇ ਹੀ ਕਰਿਆ, ਜਿਹੜੇ ਫਰੀਬੀਆਂ ਦੇਣ ਵਾਲੀ ਪਾਰਟੀਆਂ ਨੇ। We have to support those who are into industries, businesses, right? ਵੀ ਜਿਹੜੇ ਜੌਬ ਕ੍ਰੀਏਸ਼ਨ 'ਚ ਜਾਂਦੇ ਆ, ਟੈਕਸ ਘੱਟ ਕਰਦੇ ਆ। ਆਹ ਕਾਰਬਨ ਟੈਕਸ ਆਪਣੇ 10 ਸਾਲ ਹੋ ਗਏ ਮੇਰੇ ਖਿਆਲ ਇੱਕ ਹਸਪੀਟਲ ਨਹੀਂ ਬਣਿਆ ਸਰੀ ਦੇ ਵਿੱਚ। I don't know ਵੀ ਕਾਹਤੋਂ ਆਪਣੇ ਲੋਕ ਸਪੋਰਟ ਕਰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਇਹ ਹੁਣ ਤਾਂ ਭੁਗਤਣ ਵਾਲੀ ਗੱਲ ਆ ਵੀ ਆਪਾਂ ਲੋਕਾਂ ਨੇ ਇੱਕ ਫੇਕ ਬਲੀਫਸ ਵੋਟਾਂ ਪਾਈਆਂ ਹਮੇਸ਼ਾ ਲਿਬਰਲ ਨੂੰ, ਐਨਡੀਪੀ ਨੂੰ। ਨਾ ਬਰੈਂਪਟਨ 'ਚ ਕੋਈ ਹਸਪੀਟਲ ਮਿਲਿਆ ਕਦੇ, ਨਾ ਸਰੀ 'ਚ ਮਿਲਿਆ।
Thank you. Rajinder Gill ji.
ਹਾਂਜੀ ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਿੰਘ ਸਾਹਿਬ, ਆਪਾਂ ਇੱਧਰ ਹੀ ਆ ਜੀ ਅਮਰੀਕਾ, 4 ਦਿਨ ਹੋ ਗਏ।
ਅੱਛਾ।
ਤੇ ਆਪਾਂ ਸੋਚਦੇ ਵੀ ਟੈਕਸ ਲੱਗਣ ਲੱਗਾ ਵੀ ਹੋ ਸਕਦਾ ਲੋਕ ਪ੍ਰੋਟੈਸਟ ਕਰਨ, ਹਾਈਵੇ ਬੰਦ ਕਰਨ, ਕੋਈ ਤਾਂ ਮਿਲਣ ਨੂੰ ਮਿਲੇ ਕੁਝ ਹਨਾ ਜਾਮ ਵਗੈਰਾ, ਪਰ ਕਿਤੇ ਨਹੀਂ ਜੀ, ਨਾ ਇਸ ਤਰ੍ਹਾਂ ਕੋਈ ਲੱਭਿਆ ਪ੍ਰੋਟੈਸਟ, ਨਾ ਕੋਈ ਸੋਸ਼ਲ ਮੀਡੀਆ ਤੇ, ਨਾ ਕੋਈ ਮੀਡੀਆ ਤੇ, ਨਾ ਕੋਈ ਆਪੋਜੀਸ਼ਨ ਨੇ ਜ਼ਿਆਦਾ ਰੌਲਾ ਪਾਇਆ। ਭਾਰਤ ਸਾਰਾ ਇਹ ਪਬਲਿਕ ਤੇ ਪੈਣਾ ਆ, ਜਦੋਂ ਇੱਧਰ ਟੈਕਸ ਲੱਗ ਜਾਣੇ ਆ ਫਿਰ ਇੱਧਰ ਵੀ ਪਬਲਿਕ ਤੇ ਪੈਣਾ ਸਾਰਾ। ਇਹ ਤੇ ਕੋਈ ਸਮਝ ਤੋਂ ਬਾਹਰ ਹੈ ਜੀ ਕੀ ਬਣਨਾ ਆ।
ਅਮਰੀਕਾ 'ਚੋਂ ਆਮ ਲੋਕ ਮੌਜਾਂ ਕਰਦੇ ਆ?
ਹਾਂਜੀ ਜੀ, ਕੋਈ ਹੈ ਹੀ ਨਹੀਂ ਕੋਈ ਤਾਂ ਕਿਤੇ ਲੱਭਿਆ ਹੀ ਨਹੀਂ ਪ੍ਰੋਟੈਸਟ ਜਾਂ ਕਿਸੇ ਨੇ ਰੌਲਾ ਪਾਇਆ ਅਜੇ, ਪਤਾ ਨਹੀਂ ਹੁਣ ਜਦੋਂ ਇਹਨਾਂ ਨੂੰ ਬਾਅਦ ਚ ਚੀਕਣਗੇ, ਅਜੇ ਤਾਂ ਨਹੀਂ ਕੋਈ ਚੀਕਿਆ। ਬਾਕੀ ਜਿੰਨੇ ਕਿੰਨੇ ਸਿੰਘ ਸਾਹਿਬ ਤੁਹਾਨੂੰ ਦੱਸਣ ਦੇ 80,000 ਦੀ ਘਰਾਂ ਦੀ ਹੋਣੀ ਆ ਰੀਨਿਊ ਮਾਰਗੇਜ ਆ 25 ਚ, ਤੇ ਉਹ ਜਦੋਂ ਹੁਣ ਉਹਨਾਂ ਦੀ ਕਿਸ਼ਤਾਂ ਡਬਲ ਡਬਲ ਡੇਢ ਗੁਣਾ ਹੋ ਜਾਣੀਆਂ ਨੇ ਅੱਗੇ, ਫੇਰ ਪਤਾ ਨਹੀਂ ਕੀ ਬਣਨਾ।
ਹੂੰ ਹੂੰ
ਘਰ ਤੇ ਆਲਰੇਡੀ ਬੈਂਕਾਂ ਨੂੰ ਜਾ ਰਹੇ ਆ, ਹੁਣ ਹੋਰ ਜ਼ਿਆਦਾ ਬੈਂਕਾਂ ਨੂੰ ਜਾਣੇ ਆ ਕੰਮਾਂ ਦਾ ਕੋਈ।
ਤੁਸੀਂ ਕੈਨੇਡਾ ਦੀ ਗੱਲ ਕਰਦੇ ਹੋ?
ਹਾਂਜੀ, ਕੈਨੇਡਾ 'ਚ ਜਿਹੜਾ ਜੀ ਮਾਰਗੇਜ ਰੀਨਿਊ ਹੋਣੀ ਆ। ਇੱਧਰ ਤਾਂ ਚੱਲ ਅਮਰੀਕਾ ਇਸ ਗੱਲੋਂ ਬਚਿਆ ਨਾ ਜੀ, 25-30 ਸਾਲ ਦੀ ਫਿਕਸ ਨੇ ਉਹਨਾਂ ਦੀ ਇੱਕੋ ਹੀ ਜਿਹੜੀ ਮਾਰਗੇਜ ਆ, ਇੰਟਰਸਟ ਰੇਟ ਤੇ ਵਧੇ ਨਹੀਂ ਘਰਾਂ ਦੇ।
ਜਿਵੇਂ ਰਾਤ ਡੋਨਲਡ ਟਰੰਪ ਉਹ 1 ਘੰਟਾ 40 ਮਿੰਟ ਦੀ ਸਪੀਚ ਦੇ ਵਿੱਚ ਗੱਲਾਂ ਦੱਸ ਰਹੇ ਸੀ, ਕਈ ਗੱਲਾਂ ਉਹ 'ਚ ਕਨਵਿੰਸਿੰਗ ਸੀ, ਜਿਸ ਤਰ੍ਹਾਂ ਕਾਲਰ ਨੇ ਦੱਸਿਆ ਕਿ ਸਾਡੇ ਬਹੁਤ ਸਾਰੇ ਬਿਜਲੀ ਦੇ ਜਿਹੜੇ ਪਲਾਂਟ ਨੇ ਬਿਜਲੀ ਪੈਦਾ ਕਰਨ ਵਾਲੇ, ਉਹ ਖੜੇ ਆ, ਅਸੀਂ ਖੜਾਤੇ ਸੀ ਕਿਉਂਕਿ ਉਹਨਾਂ ਨੂੰ ਅਮਰੀਕਾ ਚੋਂ, ਆਪਣੇ ਮਾਫ ਕਰਨਾ, ਕੈਨੇਡਾ ਚੋਂ ਬਿਜਲੀ ਲੈਣੀ ਸਸਤੀ ਪੈਂਦੀ ਸੀ, ਬਣੀ ਬਣਾਈ ਬਿਜਲੀ ਇੱਥੋਂ ਸਸਤੀ ਲੈ ਲੈਂਦੇ ਸਨ। ਸੋ ਉਹਨਾਂ ਨੇ ਆਪਣੇ ਪਲਾਂਟ ਜਿਹੜੇ ਸਨ ਉਹ ਚਲਾਉਣੇ ਬੰਦ ਕਰ ਦਿੱਤੇ। ਉਹ ਕਹਿੰਦੇ ਹੁਣ ਆਰਡਰ ਦਾ ਦੇ ਦਿੱਤਾ ਉਹਨਾਂ ਨੇ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਦੱਸੀਆਂ। ਚੂਹਿਆਂ ਦਾ ਜੈਂਡਰ ਬਦਲਣ ਲਈ ਮਿਲੀਅਨਸ ਡਾਲਰ ਖਰਚਿਆ ਜਾ ਰਿਹਾ ਸੀ। ਫਲਾਨੇ ਦੇਸ਼ ਦੇ ਵਿੱਚ ਉੱਥੇ ਕਿਸੇ ਕਬੀਲੇ ਨੂੰ ਠੀਕ ਰੱਖਣ ਲਈ, ਉਹਨਾਂ ਦੀ ਸਿਹਤ ਠੀਕ ਰੱਖਣ ਲਈ ਇੱਥੋਂ ਪੈਸੇ ਭੇਜੇ ਜਾ ਰਹੇ, ਮਿਲੀਅਨਸ ਆਫ ਡਾਲਰਸ। ਉਹ ਇਸ ਤਰ੍ਹਾਂ ਦੀਆਂ ਉਹਨਾਂ ਨੇ ਜਿਹੜੀਆਂ ਫਜ਼ੂਲ ਖਰਚੇ ਸਨ ਬਾਹਰਲੇ ਮੁਲਕ ਨੂੰ, ਸਾਰੀਆਂ ਉਹ ਕਹਿੰਦੇ ਬੰਦ ਕਰ ਦਿੱਤੀਆਂ ਜਿੰਨੀਆਂ ਵੀ ਏਡ ਸੀ। ਜਿਸ ਦਿਨ ਤੋਂ ਜ਼ੈਲੈਂਸਕੀ ਇੱਥੋਂ ਤੂੰ ਤੂੰ ਮੈਂ ਮੈਂ ਕਰਕੇ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਮਿਲਟਰੀ ਏਡ ਬੰਦ ਕਰ ਦਿੱਤੀ। ਹੁਣ ਅੱਜ ਪਤਾ ਲੱਗਿਆ ਕਿ ਜਿਹੜੀ CIA ਦੇ ਡਾਇਰੈਕਟਰ ਨੇ ਦੱਸਿਆ ਕਿ ਜਿਹੜੀ CIA ਦੀ ਇਹਨਾਂ ਨੂੰ ਖੁਫੀਆ ਰਿਪੋਰਟਾਂ ਅਸੀਂ ਦਿੰਦੇ ਸਾਂ ਕਿ ਤੁਹਾਡੇ ਖਿਲਾਫ ਕੀ ਕੀ ਗੱਲਾਂ ਕਰ ਰਹੇ ਆ, ਕਿਹੜੇ ਮੁਲਕ 'ਚ ਕੀ ਹੋ ਰਿਹਾ, ਤੇ ਜਿਹੜਾ ਉਹ ਜਾਸੂਸੀ ਦਾ ਕੰਮ ਸੀ, ਉਹ ਰਿਪੋਰਟਾਂ ਦੇਣੀਆਂ ਬੰਦ ਕਰ ਦਿੱਤੀਆਂ। ਜ਼ੈਲੈਂਸਕੀ ਕਹਿੰਦਾ ਮੈਂ ਆ ਕੇ ਹੁਣ ਦਸਤਖਤ ਕਰਨਾ ਚਾਹੁੰਦਾ। ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀ ਨਾ ਗੱਠਜੋੜ ਨੇ ਬਦਲ ਰਹੇ ਨੇ। ਬੀਬੀ ਰਣਜੀਤ ਕੌਰ ਜੀ ਸੇ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਬਜਟ ਬਾਰੇ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਜੋ ਵੀ ਐਨਡੀਪੀ ਵਾਲਿਆਂ ਨੇ ਕੀਤਾ ਆ, ਪਰ ਆਪਾਂ ਬਾਅਦ ਚ ਸਾਰੇ ਕੰਪਲੇਨਾਂ ਕਰੀ ਜਾਂਦੇ ਆ, ਉਹ ਹਸਪੀਟਲ 'ਚ ਇੰਨਾ ਟਾਈਮ ਲੱਗਦਾ, ਉਹਦੇ 'ਚ ਇੰਨਾ ਟਾਈਮ ਲੱਗਦਾ, ਪਰ ਉਹ ਤਾਂ ਆਪਾਂ ਨੂੰ ਪਹਿਲਾਂ 8 ਸਾਲ ਪਹਿਲਾਂ ਹੀ ਪਤਾ ਸੀਗਾ।
ਹੂੰ ਹੂੰ
ਹਾਂਜੀ, ਆ ਟੈਰਿਫ ਤਾਂ ਅਜੇ ਲੱਗਿਆ ਵੀ ਨਹੀਂ ਤੇ ਇਹਨਾਂ ਨੇ ਪਹਿਲਾਂ ਹੀ ਕਹਿਤਾ ਕਿੰਨਾ ਚਿਰ ਪਹਿਲਾਂ ਹੀ ਅਸੀਂ $1000 ਨਹੀਂ ਦੇਣਾ, ਅਸੀਂ ਆਹ $100 ਵੀ ਕੀ ਕਰਨਾ। ਮੈਨੂੰ ਤਾਂ ਐਂ ਲੱਗਦਾ ਆ ਵੀ ਇਹਨਾਂ ਨੂੰ ਰੋਸ ਦਿਖਾਓ ਚੁੱਪ ਕਰ, ਉਹ ਵੀ ਨਾ ਲਵੋ, ਉਹ ਕੀ ਕਰਨਾ ਲੈ ਕੇ $100 ਨਾਲ।
ਹੂੰ ਹੂੰ
ਪਹਿਲਾਂ ਮੈਨੂੰ ਦੱਸੋ ਇੱਥੇ ਆਉਣਾ ਕੀ ਆ? ਗਰੋਸਰੀ ਸਟੋਰਾਂ ਦੇ ਵਿੱਚ ਜਾਓ, ਆ ਗਾਜਰਾਂ ਨਾ ਹੋ ਗਈਆਂ, ਪਤਾ ਨੀ ਕੀ ਹੋ ਗਿਆ ਜੀ, ਟੈਰਿਫ ਲੱਗਿਆ ਵੀ ਨੀ, ਉਹ $7 ਨੂੰ ਪਾਉਂਡ ਕਰੀ ਬੈਠੇ ਆ। ਉਹ ਪਹਿਲਾਂ ਹੀ ਦੇਖੋ ਕੀ ਕੁਛ ਵਧਾਈ ਜਾਂਦੇ, ਕਿ ਇਹਦੇ ਵਿੱਚ ਇਹ ਕੀ ਰੋਲ ਨਿਭਾ ਰਹੇ ਆ ਐਨਡੀਪੀ ਵਾਲੇ। ਆ ਮੈਂ ਦੇਖਿਆ ਨਾ ਕਈ ਰੇਡੀਓ ਦੇ ਉੱਤੇ ਵੀ ਜਿੰਨੇ ਵੀ ਕੁਛ ਹੋਸਟ ਸੀਗੇ, ਉਹਨਾਂ ਨੇ ਜਦੋਂ ਕਿਤੇ ਐਨਡੀਪੀ ਤੋਂ ਬਿਨਾਂ ਕਿਸੇ ਹੋਰ ਦੀ ਗੱਲ ਕਰ ਦੋ ਨਾ, ਉਹ ਤੜਫ ਉੱਠਦੇ ਸੀ। ਹਾਂਜੀ, ਤੇ ਇਹ ਆਪਾਂ ਤਾਂ ਇਹ ਕਸੂਰ ਸਾਰਾ ਜਨਤਾ ਦਾ ਹੈ, ਆਪਾਂ ਸੋਚਦੇ ਨਹੀਂ ਕੁਛ ਵੀ। ਹੁਣ ਇਹਨਾਂ ਨੇ ਹਸਪੀਟਲ ਜਦੋਂ ਬਣ ਗਿਆ ਨਾ, ਨਵੇਂ ਹਸਪੀਟਲ ਦੇ ਆਪਾਂ ਵਿੱਚ ਜਾਵਾਂਗੇ, ਹਸਪੀਟਲ ਲਈ ਜੋ ਵੀ ਬਣਨੀ ਆ, ਹਾਂਜੀ, ਉਦੋਂ ਆਪਾਂ ਦੇਖਾਂਗੇ ਵੀ ਉੱਥੇ ਕੀ ਆਹ ਡੈਲਟਾ ਵਾਲਾ ਦੇਖ ਲਓ ਬੰਦ ਕੀਤਾ ਪਿਆ ਆ, ਕੁਛ ਕੀਤਾ ਇਹਨਾਂ ਨੇ।
ਹੂੰ ਹੂੰ
ਫਿਰ ਵੀ ਆਪਾਂ ਨੇ ਦੇਖਿਓ ਤੁਸੀਂ ਮਹੀਨਾ ਪਹਿਲਾਂ ਨਾ ਆਹ ਪਤਾ ਨੀ ਮੈਨੂੰ ਕਿਹੜੀ ਕਿਹੜੀ ਉਹ ਸੁਗਾਉਂਦੇ ਆ ਕਈ ਰੇਡੀਓ ਵਾਲਿਆਂ ਨੂੰ, ਉਹ ਤਾਂ ਮਤਲਬ ਕਿ ਐਨਡੀਪੀ ਤੋਂ ਬਿਨਾਂ ਤੁਸੀਂ ਗੱਲ ਹੀ ਨਹੀਂ ਕਰ ਸਕਦੇ ਕਿਸੇ ਹੋਰ ਦੀ, ਫੋਨ ਹੀ ਰੱਖ ਜਾਂਦੇ ਆ ਤੁਹਾਡਾ। ਮੈਨੂੰ ਨੀ ਪਤਾ ਉਹ ਕੀ ਐਨਡੀਪੀ ਵਾਲੇ ਕੀ ਕਰਦੇ ਆ ਕੀ ਨਹੀਂ ਕਰਦੇ। ਅਜੇ ਵੀ ਸਮਝੋ $100 ਲਵੋ ਹੀ ਨਾ ਇਹਨਾਂ ਦਾ, ਮੋੜ ਦੋ ਇਹਨਾਂ ਨੂੰ, ਇਹਨਾਂ ਨੂੰ ਅਕਲ ਜਾਵੇ ਆ ਵੀ ਹਾਂ ਲੋਕੀ ਕਿੰਨਾ ਗੁੱਸੇ 'ਚ ਆ। ਹੁਣ $100 ਦੇ ਕੇ ਨਾ ਹੁਣ ਦੇਖਿਓ ਤੁਸੀਂ ਉਹ ਤੁਹਾਨੂੰ ਕਿੰਨਾ ਸਾਨ ਜਤਾਉਣਗੇ।
ਐਤਕੀ ਤਾਂ ਭੈਣ ਜੀ ਵੈਸੇ ਟ੍ਰੈਂਡ ਬਦਲਿਆ ਹੋਇਆ ਸੀ, ਕਈ ਉਹਨਾਂ ਨੇ ਐਨਡੀਪੀ ਨੂੰ ਦੇ ਹਰਾ ਤੇ ਆ ਤੇ ਕਈਆਂ ਨੂੰ ਵੋਟਾਂ ਬਹੁਤ ਘੱਟ ਪਾਈਆਂ ਨੇ। ਇਹੀ ਕਾਰਨ ਆ ਕਿ ਜਿਹੜੀ ਉਹ ਛੋਟੀ ਜੀ ਪਾਰਟੀ ਸੀ, ਉਹਨੂੰ ਕੋਈ ਜਾਣਦਾ ਨਹੀਂ ਸੀ, ਬੀਸੀ ਕੰਜ਼ਰਵੇਟਿਵ ਪਾਰਟੀ ਨੂੰ, ਉਹਨਾਂ ਦੇ ਕਿੰਨੇ 43 44 ਐਮਐਲਏ ਜਿਤਾ ਦਿੱਤੇ ਆ।
ਹਾਂਜੀ, ਕੀਤੀ ਸਾਡੇ ਵਰਗਿਆਂ ਨੇ ਬਥੇਰੀ ਮਿਹਨਤ ਕੀਤੀ, ਜਿਹੜੇ ਅਸੀਂ 20 ਸਾਲ ਐਨਡੀਪੀ ਦੀ ਸਪੋਰਟ ਕਰਦੇ ਰਹੇ ਹਾਂ ਡੋਰ ਟੂ ਡੋਰ ਜਾ ਕੇ, ਅਸੀਂ ਵੀ ਉਲਟੇ ਹੋਏ, ਪਰ ਫੇਰ ਵੀ ਨਹੀਂ ਉਹ ਰੋਲ ਨਿਭਾਇਆ ਜਿਹੜਾ ਚਾਹੀਦਾ ਸੀ ਜਨਤਾ ਨੂੰ ਨਿਭਾਉਣਾ ਕਿ ਗਰੀਬਾਂ ਦੀ ਆ ਜੀ, ਇਹ ਗਰੀਬਾਂ ਦੀ ਆ ਜੀ। $100 ਦੇ ਕੇ ਉਹਨਾਂ ਨੇ ਦੱਸ ਦੇਣਾ ਵੀ ਤੁਸੀਂ ਗਰੀਬ ਹੋ।
$100 ਨਾਲ ਖੁਸ਼ ਨਹੀਂ ਗਏ ਭੈਣ ਜੀ। ਟਾਂਡੀ ਮੰਗਤਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਦੇਖੋ ਜੀ, ਕੈਨੇਡਾ ਦੇ ਕੋਲ ਤਾਂ ਬਹੁਤ ਕੁਛ ਆ, ਕਹਿੰਦੇ ਵੀ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੰਪਿਊਟਰ ਸਿਸਟਮ ਹੋ ਜਾਣਾ ਸਾਰਾ ਕੁਝ ਹੀ, ਗੱਡੀਆਂ ਗੁੱਡੀਆਂ ਤੇ ਇਹ ਬੈਟਰੀ ਦੇ ਵਿੱਚ ਜਿਹੜਾ ਪਾਉਣੇ ਵਾਲਾ ਸਾਰਾ ਕੁਛ ਆ, ਉਹ ਤਾਂ ਕੈਨੇਡਾ ਦੇ ਕੋਲ ਆ, ਫਿਰ ਪਾਣੀ ਕੈਨੇਡਾ ਦੇ ਕੋਲ ਆ। ਤਾਂ ਜਿਹੜਾ ਇਹ ਸਾਰਾ ਕੁਛ ਹੀ ਹੈਗਾ ਹਨਾ, ਸਾਨੂੰ ਐਜ਼ ਏ ਕੈਨੇਡਾ ਬਾਰੇ ਸੋਚਣਾ ਚਾਹੀਦਾ। ਕਈ ਹਨਾ ਵਿਚਾਰ ਰੱਖਦੇ ਅਮਰੀਕਾ ਦੇ ਹੱਕ 'ਚ ਵੀ ਅਮਰੀਕਾ ਦਾ ਵੀ ਆਪਾਂ ਇਹ ਤੋਂ ਬਿਨਾਂ ਸਰ ਨਹੀਂ ਸਕਦਾ। ਅਮਰੀਕਾ ਏਦਾਂ ਨਹੀਂ ਵੀ ਕੈਨੇਡਾ ਨੂੰ ਮੰਨ ਲਊਗਾ ਵੀ ਇਹ ਫੌਜ ਲਾ ਦਊਗਾ, ਤੇ ਫੌਜ ਕੀ ਕਰੂਗੀ ਜੇ ਘਰਾਂ ਦੇ ਮੂਹਰੇ ਲੱਗ ਜਾਊਗੀ, ਲੱਗੀ ਜਾਵੇ, ਲੋਕਾਂ ਨੇ ਕੰਮ ਕਾਰ ਕਰੀ ਜਾਣੇ ਆ। ਅਮਰੀਕਾ ਕੁਛ ਨਹੀਂ ਕਰ ਸਕਦਾ ਜਿੱਦਾਂ ਕਹ ਲਓ ਕੈਨੇਡਾ ਤੋਂ ਬਗੈਰ। ਤਾਂ ਉਹ ਇਹ ਜਿਹੜਾ ਟੈਕਸ ਆ ਨਾ, ਇਹ ਆਮ ਲੋਕਾਂ ਤੇ ਨਹੀਂ ਪ੍ਰੈਸ਼ਰ ਹੋਇਆ ਨਾ। 8 ਦੇ ਵਿੱਚ ਵੀ ਆਇਆ ਸੀ, ਮੇਰੇ ਤੇ ਤਾਂ ਕੋਈ ਅਸਰ ਹੋਇਆ ਨਹੀਂ ਸੀ 8 'ਚ। ਮੇਰੀ ਤਾਂ ਸੇਮ ਜੌਬ ਸੀਗੀ, ਸੇਮ ਕੁਛ ਸੀਗਾ। ਤੇ ਸੈਸ਼ਨ ਜਿਹੜੀ ਆ ਕਹਿੰਦੇ ਨਾ ਮਹਿੰਗਾਈ ਹੋ ਗਈ ਫਲਾਣਾ, ਸਬਜ਼ੀਆਂ ਜਿਹੜੀਆਂ ਹੁੰਦੀਆਂ ਨਾ, ਇਹ ਕਦੀ ਫਾਰਮਰ ਸਸਤੀਆਂ ਹੁੰਦੀਆਂ, ਕਦੇ ਮਹਿੰਗੀਆਂ ਹੁੰਦੀਆਂ, ਇਹ ਤਾਂ ਆਟੋਮੈਟਿਕ ਹੀ ਏਦਾਂ ਚੱਲਦਾ ਰਹਿੰਦਾ ਸਿਲਸਿਲਾ। ਤੇ ਤੁਸੀਂ ਨਾ ਜਾਓ ਸੁਪਰ ਸਟੋਰ ਤੇ, ਉੱਤੇ ਲਿਖਿਆ ਆ ਉੱਥੇ ਛੋਟੀ ਜਿਹੀ ਡੱਬੀ ਤੇ ਵੀ ਮੇਡ ਇਨ ਕੈਨੇਡਾ ਐਪਲ ਮਿਲਦਾ ਤੇ ਕੇਲਾ ਮਿਲਦਾ ਮੇਡ ਇਨ ਕੇਲਾ। ਤੁਸੀਂ ਨਾ ਆਪਣੀਆਂ ਚੀਜ਼ਾਂ ਮਤਲਬ ਖਰੀਦੋ ਜਿਹੜੀਆਂ ਕੈਨੇਡਾ ਦੀਆਂ ਚੀਜ਼ਾਂ ਆ।
ਕੈਨੇਡਾ 'ਚ ਕੇਲੇ ਹੁੰਦੇ ਆ ਜੀ?
ਹਾਂਜੀ, ਤੁਸੀਂ ਥੱਲੇ ਨਾ ਜਾਇਓ ਉੱਥੇ ਸੁਪਰ ਸਟੋਰ ਤੇ, ਉੱਥੇ ਲਿਖਿਆ ਆ ਮੇਡ ਇਨ ਕੈਨੇਡਾ, ਮਤਲਬ ਕੈਨੇਡਾ ਦਾ ਇਹ ਚੀਜ਼ ਹੈਗੀ ਆ। ਜਿੱਦਾਂ ਐਪਲ ਆ ਵੀ ਇਹ ਕੈਨੇਡਾ ਦਾ ਹੈਗਾ ਆ, ਇਹ ਜਿੱਦਾਂ ਉੱਤੇ USA ਵੀ ਲਿਖਿਆ ਆ ਵੀ ਆਹ USA ਦਾ ਆ। ਤੁਸੀਂ ਉਹ ਚੀਜ਼ਾਂ ਨੂੰ ਬਾਈਕਾਟ ਕਰਨਾ ਚਾਹੀਦਾ ਲੋਕਾਂ ਨੂੰ। ਕੈਨੇਡੀਅਨ ਅਸੀਂ ਕੈਨੇਡਾ ਨੂੰ ਪਿਆਰ, ਇਹਨੂੰ ਆਪਣਾ ਦੇਸ਼ ਸਮਝਣਾ ਚਾਹੀਦਾ ਸਾਰਿਆਂ ਨੂੰ। ਵੀ ਏਦਾਂ ਨਹੀਂ ਵੀ ਤੁਸੀਂ ਅਮਰੀਕਾ ਦੀਆਂ ਸਿਫਤਾਂ ਕਰੀ ਜਾਓ ਵੀ ਅਮਰੀਕਾ ਪਾਪਰ ਆ। ਅਮਰੀਕਾ ਤਾਂ ਕਰਜ਼ਾਈ ਆ ਹੁਣ, ਦੁਨੀਆ ਦਾ ਸਭ ਤੋਂ ਜ਼ਿਆਦਾ ਕਰਜ਼ਾਈ। ਟਰੰਪ ਕੋਸ਼ਿਸ਼ ਕਰ ਰਿਹਾ ਵੀ ਇਹਨੂੰ ਸਵਾਦ ਮਾ ਲੋਕਾਂ ਤੋਂ ਟੈਕਸ ਵਸੂਲ ਕਰ ਲਵਾਂ। ਚਾਈਨਾ ਦਾ ਕਿੰਨਾ ਕਰਜ਼ਾਈ ਆ, ਉਹ ਸਾਰੇ ਮੁਲਕਾਂ ਦਾ ਕਰਜ਼ਾਈ ਆ, ਤੇ ਇਹ ਡੁੱਬਣੇ ਦੇ ਕਿਨਾਰੇ ਤੇ ਆ। ਤੇ ਉਹ ਟਰੰਪ ਨੂੰ ਕਹਿੰਦਾ ਵੀ ਮੈਂ ਕਰ ਲਵਾਂ ਕਿਸੇ ਤਰ੍ਹਾਂ ਇਕੱਠਾ ਪੈਸਾ ਇਧਰੋਂ ਵੀ ਇਧਰੋਂ ਵੀ ਸਾਰਿਆਂ ਤੇ ਟੈਕਸ ਲਾ ਕੇ, ਤੇ ਪਰ ਹੋਣਾ ਨਹੀਂ, ਸਰਵਾਈਵ ਨਹੀਂ ਹੋਣਾ। ਤਾਂ ਕੈਨੇਡਾ ਨੂੰ ਉਹਨੇ ਤੰਗ ਪਰੇਸ਼ਾਨ ਬਾਹਲਾ ਨਹੀਂ ਕਰਨਾ। ਤੇ ਇਹ ਗੇਮ ਹੀ ਆ ਪੋਲਿਟਿਕਸ, ਰਾਜਨੀਤੀ ਤੌਰ ਤੇ ਬੜੀਆਂ ਪਾਰਟੀਆਂ ਦੀ, ਇਹ ਸਾਰੇ ਮੁਲਕਾਂ 'ਚ ਇਨਵੋਲਵ ਹੁੰਦਾ ਆ। ਇੱਕ ਦੂਜੇ ਦੇ ਮੁਲਕਾਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਰਾਜਨੀਤੀ ਦੀ। ਪ੍ਰਧਾਨ ਮੰਤਰੀ ਕਿਹੜਾ, ਰਸ਼ੀਆ ਇਹ ਤੇ ਕਰਦਾ, ਰਸ਼ੀਆ ਸਾਰਾ ਇਹ ਤੇ ਪੋਲਿਟਿਕਸ ਲਿਆਉਂਦਾ, ਰਸ਼ੀਆ ਸਾਰੀ ਜਾਣਦਾ ਇਹਨਾਂ ਦੀ ਕਾਰਵਾਈ, ਕਿਹੜਾ ਰਾਸ਼ਟਰਪਤੀ ਬਣਾਉਣਾ ਅਮਰੀਕਾ ਦਾ।
Thank you, thank you ਜੀ। ਦਵਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ
ਜੀ। ਮੇਰੀ ਇਹ ਬੇਨਤੀ ਹੈ ਵੀ ਸਾਰੇ ਕਾਲਰਾਂ ਨੇ ਹਰੇਕ ਪ੍ਰੋਬਲਮ ਦੱਸੀ ਹੈ ਜੀ, ਪਰ ਇਹਨਾਂ ਦਾ ਸੋਲੂਸ਼ਨ ਕੀ ਆਪਾਂ ਕਰ ਸਕਦੇ ਹਾਂ? ਹੁਣ ਜਿਵੇਂ ਐਜੂਕੇਸ਼ਨ ਡਿਪਾਰਟਮੈਂਟ ਕਿਨਾਰੇ ਤੇ ਹੈ, ਇਮੀਗ੍ਰੇਸ਼ਨ ਡਿਪਾਰਟਮੈਂਟ ਆਪਣਾ ਖਰਾਬ ਹੈ, ਹਸਪੀਟਲ ਹੋ ਗਏ ਆਪਣੇ ਬੰਦ ਨਹੀਂ ਗਏ, ਸਾਰਾ ਕੁਝ ਆਪਾਂ ਕਹਿੰਦੇ ਆ ਵੀ ਖਰਾਬ ਆ, ਪਰ ਇਹਨਾਂ ਦਾ ਸੋਲੂਸ਼ਨ ਕੀ ਹੈ ਜੀ?
ਤੁਸੀਂ ਦੱਸੋ।
ਐਟ ਲੀਸਟ ਆਪਣੇ ਸਿਸਟਮ ਨੂੰ ਆਪਾਂ ਸਾਂਭ ਹੀ ਲਈਏ।
ਆ ਹੁਣ ਨਰਸਾਂ ਦੇ ਜਿਨ੍ਹਾਂ ਦੇ ਲਾਇਸੈਂਸ ਨਹੀਂ ਰੀਨਿਊ ਹੋਣੇ, ਉਹ ਛੱਡ ਕੇ ਸਾਰੀਆਂ ਜਾਣਗੀਆਂ ਜੀ। ਨਵੇਂ ਡਾਕਟਰ ਆ ਜਿਹੜੇ ਪੜ੍ਹੇ ਲਿਖੇ ਆਪਣੇ ਕੋਲੇ ਆ, ਉਹਨਾਂ ਨੂੰ ਲਾਇਸੈਂਸ ਨਹੀਂ ਮਿਲਦੇ ਜੀ। ਐਟ ਲੀਸਟ ਆਪਾਂ ਤਾਂ ਜਿਹੜਾ ਕੁਝ ਹੈਗਾ ਆਪਾਂ ਤਾਂ ਉਸੇ ਨੂੰ ਸਾਂਭ ਲਈਏ, ਤਾਂ ਵੀ ਕੈਨੇਡਾ ਕਿਤੇ ਤੇ ਕਿਤੇ ਪਹੁੰਚ ਜਾਊਗਾ ਜੀ।
ਇਹ ਗੱਲ ਤਾਂ ਤੁਹਾਡੀ ਠੀਕ ਆ, ਕਿਉਂਕਿ ਇੱਥੇ ਕਈ ਐਡਮਿਨਿਸਟ੍ਰੇਟਿਵ ਚੇਂਜਸ ਆਉਣ ਵਾਲੀਆਂ ਨੇ, ਰੈੱਡ ਟੇਪ ਖਤਮ ਹੋਣ ਵਾਲੀ ਆ, ਔਰ ਜਿੰਨੀ ਦੇਰ ਤੱਕ ਇੱਥੇ ਉਹ ਗਾਰਡ ਬੈਠੇ ਆ, ਗੇਟ ਕੀਪਰ ਬੈਠੇ ਆ, ਉਨੀ ਦੇਰ ਤੱਕ ਉਹਨਾਂ ਬੰਦਿਆਂ ਨੂੰ ਓਪਰਚੁਨਿਟੀ ਨਹੀਂ ਮਿਲ ਸਕਦੀ ਜਿਹੜੇ ਕਾਬਲ ਵੀ ਨੇ। ਮੋਹਿਤ ਵਰਮਾ ਜੀ।
ਥਿੰਦ ਸਾਹਿਬ, ਗੁੱਡ ਮਾਰਨਿੰਗ ਜੀ।
Good morning.
ਜੀ। ਜਦੋਂ ਤੱਕ ਨੰਬਰ ਆਉਂਦਾ ਜੀ, ਆਧੀ ਤੋਂ ਜ਼ਿਆਦਾ ਗੱਲਾਂ ਤਾਂ ਹੋ ਚੁੱਕੀਆਂ ਹੁੰਦੀਆਂ, ਕਾਲਰ ਤੁਹਾਡੇ ਸਾਰੇ ਬੜੇ ਸਮਝਦਾਰ ਨੇ।
ਤੁਸੀਂ ਦੱਸੋ।
ਮੈਂ ਸਿਰਫ ਇਹ ਕਹਾਂਗਾ, ਜਿੱਦਾਂ ਲਾਸਟ ਕਾਲਰ ਨੇ ਕਿਹਾ ਨਾ, ਮੈਂ ਉਹਨਾਂ ਦੀ ਗੱਲ ਨੂੰ ਸਹਿਮਤ ਹਾਂ ਕਿ ਸੋਲੂਸ਼ਨ ਕੀ ਹੈ, ਬਟ I think ਕਿ ਸੋਲੂਸ਼ਨ ਹਰ ਇਨਸਾਨ ਦੇ ਅੰਦਰ ਹੀ ਹੁੰਦਾ ਹੈਗਾ ਜੀ। ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਕਿ ਸਾਨੂੰ ਇਹ ਸਮਝਣਾ ਚਾਹੀਦਾ ਕਿ ਜੇ ਅਸੀਂ ਕੈਨੇਡਾ ਨੂੰ ਤਿੰਨ ਵਾਰ ਲਿਖੀਏ ਨਾ, ਤਾਂ ਵੀ ਯੂਨਾਈਟਿਡ ਸਟੇਟ ਆਫ ਅਮਰੀਕਾ ਨੂੰ ਜੇ ਲਿਖਦੇ ਤਾਂ ਵੀ ਕੈਨੇਡਾ ਤਿੰਨ ਟਾਈਮ ਬਿਗਰ ਨਹੀਂ ਹੈਗਾ, ਛੋਟਾ ਹੈਗਾ ਅਮਰੀਕਾ ਤੋਂ। It's always become as a shadow of United State of America, ਜਿਹੜਾ ਆਪਣਾ ਕੈਨੇਡਾ ਹੈਗਾ। ਇੱਥੇ ਦੀ ਸਭ ਤੋਂ ਬੜੀ ਪ੍ਰੋਬਲਮ ਜਿਹੜੀ ਇਹ ਹੈਗੀ ਹੈ ਕਿ ਜਿੱਦਾਂ ਹੁਣ ਭਾਈ ਸਾਹਿਬ ਨੇ ਕਿਹਾ ਵੀ ਸੋਲੂਸ਼ਨ ਕੀ ਹੈਗਾ, ਸਭ ਤੋਂ ਬੜਾ ਸੋਲੂਸ਼ਨ ਤਾਂ ਇਹੀ ਹੈਗਾ, ਜੇ ਤੁਹਾਨੂੰ ਦਿਖਦਾ ਹੈਗਾ ਸਮਥਿੰਗ is going wrong, ਕੋਈ ਇਮੀਗ੍ਰੇਸ਼ਨ ਦਾ ਫਰਾਡ ਹੋ ਰਿਹਾ ਹੈਗਾ ਜਾਂ ਕੋਈ ਸਟੋਰਾਂ ਤੇ ਗਲਤ ਪ੍ਰਾਈਸ ਲੱਗੇ ਹੋਏ ਹੈਗੇ, you guys need to go and talk to them nicely, politely. ਜ਼ਰੂਰੀ ਨਹੀਂ ਹਰ ਬਾਤ ਦਾ ਆਪਾਂ ਲੜ ਕੇ ਗੱਲ ਕਰ ਸਕਦੇ ਹਾਂ, ਨੋ। ਠੀਕ ਹੈ। ਇਹ ਗੱਲ ਟਰੰਪ ਸਾਹਿਬ ਦੇ tariff the, this was very much clear ਕਿ ਉਹਨੇ ਲਾਣਾ ਸੀਗਾ, ਉਹਨੇ ਹੁਣ ਲਾ ਦਿੱਤਾ। ਹੁਣ ਜਿਹੜਾ ਹੁਣ ਚੀਜ਼ਾਂ ਹੈਪਨ ਹੋਈ, ਜਿੱਦਾਂ ਡਗ ਫੋਰਡ ਜੀ ਨੇ ਕੀਤਾ ਵੀ ਮੈਂ ਸਾਰੇ ਲਿਕਰ ਸਟੋਰਾਂ ਤੋਂ ਅਮਰੀਕਾ ਦੀ ਵਾਈਨ ਹਟਾ ਦੇਣਾ, 3600 ਤੋਂ ਜ਼ਿਆਦਾ ਦੇ ਪ੍ਰੋਡਕਟਸ USA ਦੇ ਹਟਾ ਦੇਣੇ। So what I personally feel like ਕਿ ਇਹਨਾਂ ਨੇ ਨਾ ਇਨਸਟੈਂਟ ਕੰਮ ਕਰਤਾ। ਟਰੰਪ ਨੇ ਆਲਰੇਡੀ ਆਪਣਾ ਸਮੂਥ ਟਾਈਮ ਲਿੱਤਾ, ਇਨਸਟੈਂਟ ਕੰਮ ਕਰ ਦਿੱਤਾ। ਮੈਨੂੰ ਲੱਗਦਾ ਹੈ ਕੈਨੇਡੀਅਨ ਗਵਰਨਮੈਂਟ ਦੇ ਵਿੱਚ ਕੋਈ ਨਾ ਕੂਲ ਹੈਡਡ ਬੰਦੇ ਚਾਹੀਦੇ, ਜਿਹੜੇ ਥੋੜੇ ਠੰਡੇ ਦਿਮਾਗ ਵਾਲੇ ਹੋ ਤੇ ਜਿਹੜੇ ਇਹਦਾ ਇਨਸਟੈਂਟ ਸੋਲੂਸ਼ਨ ਨਹੀਂ ਹੈਗਾ ਇਸ ਚੀਜ਼ ਦਾ। ਹੁਣ ਨਿਊਜ਼ ਮੈਂ ਸੁਣਿਆ ਕੱਲ ਕੋਈ ਆਪਣਾ ਬਾਰਡਰ ਤੋਂ 200 400 ਦਾ ਸਮਾਨ ਲੈ ਕੇ ਆਇਆ ਤਾਂ ਉਹਨਾਂ ਨੂੰ ਬਾਰਡਰ ਦੇ ਉੱਤੇ $235 ਉਹਨਾਂ ਨੇ ਚਾਰਜ ਕਰ ਲਿਆ ਕਸਟਮ ਵਾਲਾ ਨੇ, ਵੀ ਇਹ ਟੈਰਿਫ ਲੱਗ ਗਿਆ and they have to end up paying so much of that. So obviously ਜਿਹੜਾ ਕੈਨੇਡਾ ਦਾ ਟ੍ਰੈਫਿਕ ਜਾਂਦਾ ਸੀਗਾ US ਵਾਲੇ ਪਾਸੇ, ਜਾਂ ਜਿੱਦਾਂ ਟ੍ਰੇਡਰਸ ਜੋ ਬਣਾ ਉੱਥੇ ਬੜਾ ਪਪੂਲਰ ਸਟੋਰ ਹੈਗਾ ਵੀ ਛੋਟੀ ਛੋਟੀ ਗਰੋਸਰੀਆਂ ਜਾਂ ਗੈਸ ਭਰਾਉਣ ਜਾਂ ਦੁੱਧ ਲੈਣ ਜਾ ਰਹੇ ਅਮਰੀਕਾ, ਉਹ ਡੈਫੀਨਿਟਲੀ ਕੱਟ ਆਊਟ ਹੋਣਾ ਹੈਗਾ। ਤੇ ਜਿਹੜੀ ਕੈਨੇਡਾ ਦੀ ਪੋਪੂਲੇਸ਼ਨ ਹੈਗੀ ਹੈ 40 ਮਿਲੀਅਨ ਦੇ ਲਾਗੇ ਛਾਗੇ, ਤੇ USA ਦੀ 9 ਟਾਈਮ ਬਿਗਰ ਹੈਗੀ ਆ। ਤਾਂ ਆਪਾਂ ਜੇ ਇਲੈਕਟ੍ਰਿਸਿਟੀ ਦਾ ਵੀ ਉਹਨਾਂ ਨੂੰ ਝਟਕਾ ਦਿੰਦੇ ਆ ਵੀ ਤੁਹਾਡੀ ਇਲੈਕਟ੍ਰਿਸਿਟੀ ਬੰਦ ਕਰ ਦੂੰਗੇ, definitely they are 9 times bigger than us. So technically, practically, spiritually, whatever way we think, I don't think ਕਿ ਇਹ ਰਾਈਟ ਸੋਲੂਸ਼ਨ ਹੈਗਾ। What we need to do here, number 1, ਪਹਿਲਾਂ ਆਪਣੀ ਕਮਿਊਨਿਟੀ ਨੂੰ, ਆਪਣੇ ਸ਼ਹਿਰ ਨੂੰ, ਆਪਣੀ ਕੰਟਰੀ ਨੂੰ ਫਿਕਸ ਕਰੀਏ। Then give us the more opportunity ਕਿ ਅਸੀਂ ਬਿਸਾਈਡਸ USA ਅਸੀਂ ਆਪਣੇ ਐਕਸਪੈਂਡ ਕਿੱਦਾਂ ਕਰ ਸਕਦੇ ਹਾਂ, ਇੰਡੀਆ, ਚਾਈਨਾ, ਜਾਪਾਨ, ਰਸ਼ੀਆ, ਕਿੱਦਾਂ ਵੀ ਕਿਹੜੇ ਅਸੀਂ ਕਿੱਦਾਂ ਆਪਣੇ ਟ੍ਰੇਡਸ ਨੂੰ welcome ਕਰ ਸਕਦੇ ਹਾਂ। If those things get successful,
ਠੀਕ, ਤੁਹਾਨੂੰ ਲੱਗਦਾ ਕਿੱਥੇ ਗੱਲ ਨਹੀਂ ਬਣਦੀ, then definitely talk to USA, then think about the further. ਲੇਕਿਨ ਇਹ ਸਾਰਾ ਜਿਹੜਾ ਮਹਿਕਮਾ ਬਣਦਾ ਹੈਗਾ, ਇਹ ਮੁੱਦਾ ਬਣਦਾ ਜਿਨ੍ਹਾਂ ਨੂੰ ਆਪਾਂ ਨੇ ਵੋਟ ਡਾਲ ਕੇ ਮੇਅਰ ਬਣਾਇਆ ਹੈਗਾ, ਵੋਟ ਡਾਲ ਕੇ ਐਮਪੀ ਐਮਐਲਏ ਬਣਾਇਆ ਹੈਗਾ, ਭਾਵੇਂ ਲਿਬਰਲ ਪਾਰਟੀ ਹੈ, ਭਾਵੇਂ ਕੰਜ਼ਰਵੇਟਿਵ ਪਾਰਟੀ ਹੈ। At this point I don't even care ਕਿ ਕੈਨੇਡਾ ਨੂੰ ਕੰਜ਼ਰਵੇਟਿਵ ਰਨ ਕਰੂਗੀ ਕਿ ਲਿਬਰਲ ਰਨ ਕਰੂਗੀ। ਮੇਰਾ ਪਰਸਨਲ ਓਪੀਨੀਅਨ ਇਹ ਹੈਗਾ। ਸੋ I think ਜੇ ਸਾਰੇ ਆਪਣੇ ਆਪ ਨੂੰ ਕਹਿੰਦੇ ਹੈ ਕਿ ਵੀ ਸਾਡੀ ਕੰਟਰੀ ਦੇ ਵਿੱਚ ਆਪਾਂ ਨੂੰ ਕਿੱਦਾਂ ਆਪਾਂ ਸੋਲੂਸ਼ਨ ਕੀ, ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਚੇਂਜ ਕਰੋ। ਜੇ ਤੁਸੀਂ ਇਦਾਂ ਦੀ ਕੰਮ ਕਰਦੇ ਹੋ, ਮੈਂ ਕੋਈ ਜੇ ਗਲਤ ਕੰਮ ਕਰਦਾ, ਮੈਨੂੰ ਉਹਦਾ ਪਤਾ ਹੈਗਾ, ਜੇ ਮੈਂ ਆਪਣੇ ਆਪ ਨੂੰ ਕਰੈਕਟ ਕਰ ਸਕਦਾ ਨਾ, ਹੋ ਸਕਦਾ ਮੈਂ ਦੋ ਬੰਦਿਆਂ ਨੂੰ ਹੋਰ ਕਰ ਸਕਦਾ, ਯਾਰ ਮੇਰੀ ਇਹ ਮਿਸਟੇਕ ਸੀਗੀ, I correct myself.
ਠੀਕ ਹੈ ਜੀ, Thank you, thank you very much. ਸਾਡੇ ਲਾਸਟ ਕਾਲਰ ਨੇ ਅਮਰੀਕ ਸੰਘਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Thank you very much. ਦੇਖੋ ਜੀ, ਪ੍ਰੋਬਲਮ ਇਹ ਆ ਵੀ ਟਰੰਪ ਸਾਹਿਬ ਨੇ ਜੋ ਕੀਤਾ ਉਹ ਸਾਡੇ ਬਾਰਡਰਾਂ ਤੇ ਕਮਜ਼ੋਰੀ ਸੀ, ਪਰ ਉਹ ਬਹੁਤ ਸੌਖਾ ਇਹਦਾ ਹੱਲ ਕਰ ਸਕਦਾ ਸੀ ਵੀ ਸਖਤ ਤੋਂ ਸਖਤ ਕਾਨੂੰਨ ਡਰੱਗ ਡੀਲਰਾਂ ਦੇ ਖਿਲਾਫ ਬਣਾਉਂਦਾ।
ਹੂੰ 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 ਹੂੰ
ਉਹ ਕੀਤਾ ਨਹੀਂ। ਉਹਨਾਂ ਨੂੰ shoot at the sight order ਕਰ ਸਕਦਾ, ਉਹ ਰਾਜਾ ਇਸ ਵੇਲੇ ਦੁਨੀਆ ਦਾ। ਸਾਡੇ ਲੋਕ ਇੰਨੇ ਕਮਜ਼ੋਰ ਆ, ਸਾਡੇ ਬਾਰਡਰ ਇੰਨੇ ਕਮਜ਼ੋਰ ਆ, ਸਾਡੀਆਂ ਸਰਕਾਰਾਂ ਇੰਨੀਆਂ ਸੁੱਤੀਆਂ ਪਈਆਂ, ਚਾਹੇ ਪ੍ਰੋਵਿੰਸ਼ੀਅਲ ਆ ਚਾਹੇ ਫੈਡਰਲ ਆ। ਸ਼ਰੇਆਮ ਬਾਰਡਰਾਂ ਤੇ ਸਾਡੇ ਬੰਦੇ ਹੀ ਡਰੱਗ ਡੀਲਿੰਗ ਕਰਦੇ ਆ। ਫਿਰ ਅਸੀਂ ਬਲੇਮ ਦੂਜਿਆਂ ਨੂੰ ਦਿੰਦੇ ਆ। ਇੱਕ ਕਾਲਰ ਨੇ ਕਿਹਾ ਸੀ ਵੀ ਸਾਰੇ ਪਾਰਟ ਆਫ ਸੋਲੂਸ਼ਨ ਹੋਣ, ਅਸੀਂ ਜੇ ਆਪਣੇ ਆਪ ਨੂੰ ਸੁਧਾਰ ਲਈਏ ਨਾ ਤੇ ਕੰਟਰੀ ਆਪੇ ਸੁਧਰ ਜਾਣਾ।
Thank you ਜੀ, ਮਿਹਰਬਾਨੀ। ਵੈਲ, ਕੋਈ ਇਹਦਾ ਇਮੀਡੀਏਟ ਹੱਲ ਤਾਂ ਹੈ ਨਹੀਂ। ਜਿਹੜਾ ਬਜਟ ਹੈ, ਇਸ ਬਜਟ ਨਾਲ ਇਹ ਤਾਂ ਪਹਿਲਾਂ ਵੀ ਪਤਾ ਹੀ ਸੀ ਕਿ ਇਸ ਬਜਟ ਦੇ ਵਿੱਚ ਕੋਈ ਚਮਤਕਾਰ ਨਹੀਂ ਹੋਣ ਵਾਲਾ, ਮੈਂ ਤੁਹਾਨੂੰ ਦੱਸਿਆ ਵੀ ਸੀ। ਔਰ ਨਾ ਹੀ ਬ੍ਰੈਂਡਾ ਬੇਲੀ ਕੋਈ ਜਾਦੂਗਰਨੀ ਹੈ ਕਿ ਉਹ ਕੋਈ ਐਸਾ ਬਜਟ ਲੈ ਕੇ ਸਾਰੇ ਪਿਛਲੇ ਧੋਣੇ ਧੋ ਦੇਣਗੇ ਤੇ ਉਸ ਤਰ੍ਹਾਂ ਦਾ ਬਜਟ ਹੋ ਜਾਏਗਾ ਜਿਹਦੇ ਵਿੱਚ ਕੋਈ ਘਾਟਾ ਨਾ ਹੋਵੇ, ਜਾਂ ਜਿਵੇਂ ਮਾਈਕਲ ਡੀਓਂਗ ਛੱਡ ਕੇ ਗਏ ਸਨ, ਉਸ ਤਰ੍ਹਾਂ ਦਾ ਕੋਈ ਬਜਟ ਨਹੀਂ ਹੈ। ਇਹਦੇ 'ਚ ਘਾਟੇ ਪੈਣੇ ਹੀ ਆ, ਲੇਕਿਨ ਇਹਦੇ ਵਿੱਚ ਜਿਹੜੀਆਂ ਮਨੀ ਦੀ ਐਲੋਕੇਸ਼ਨ ਸੀ, ਖਾਸ ਤੌਰ ਤੇ ਉਹਨਾਂ ਪਾਕਟਸ ਦੇ ਵਿੱਚ ਜਿੱਥੇ ਜ਼ਿਆਦਾ ਜ਼ਰੂਰਤਾਂ ਨੇ, ਸਖਤ ਜ਼ਰੂਰਤ ਹੈ, ਜਿੱਥੇ ਲੋਕਾਂ ਦੇ ਇਲਾਜ ਲਈ, ਲੋਕਾਂ ਦੇ ਖਾਣੇ ਪੀਣੇ ਲਈ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਲਈ, ਉੱਥੇ ਕੰਸੰਟਰੇਟ ਜਿੰਨਾ ਕੀਤਾ ਜਾਣਾ ਚਾਹੀਦਾ ਸੀ, ਕੀਤਾ ਜਾ ਸਕਦਾ ਸੀ ਅੰਡਰ ਦੀ ਸਰਕਮਸਟੈਂਸਸ, ਉਹ ਕੀਤਾ ਨਹੀਂ ਗਿਆ। ਲੋਕ ਸੰਤੁਸ਼ਟ ਨਹੀਂ ਹਨ।